ਜਿਨ੍ਹਾਂ ਨੇ ਲੋਕਾਂ ਨੂੰ ਹੱਥ ਦੇ ਦੇ ਕੇ ਜਿਹੜੇ ਸਕੂਲੇ ਗਏ ਹੋਣ ਨਾ, ਉਹਨਾਂ ਨੂੰ ਜਹਾਜ਼ਾਂ ਤੱਕ ਪਹੁੰਚਾ ਦਿੱਤਾ ਯਾਰ ਇਸ ਕਬੱਡੀ ਨੇ। ਮੈਂ ਦਿਲੋਂ ਸਤਿਕਾਰ ਕਰਦਾ ਹਾਂ। ਬੱਧੂਪੁਰ ਦੀ ਖੇਡ ਗਰਾਊਂਡ ਦਾ ਕਦੇ ਵੀ ਦੇਣ ਨਹੀਂ ਦਿੱਤਾ ਜਾ ਸਕਦਾ ਤੇ ਦੇਣ ਨਹੀਂ ਦਿੱਤਾ ਜਾ ਸਕਦਾ ਮਾਂ ਖੇਡ ਕਬੱਡੀ ਦਾ। ਇਹ ਬੱਧੂਪੁਰ ਦੀ ਖੇਡ ਗਰਾਊਂਡ ਬੱਗੇ ਲਾਡਪੁਰੀਏ ਦੇ ਜੀਵਨ ਦੇ ਵਿੱਚ ਮਾਂ ਬਰਾਬਰ ਰੁਤਬਾ ਰੱਖਦੀ ਹੈ। ਜਦੋਂ ਪਹਿਲਾ ਸਨਮਾਨ ਹੋਇਆ ਸੋਨੇ ਦੀ ਮੁੰਦੀ ਨਾਲ ਇਸੇ ਧਰਤੀ ਤੇ ਹੋਇਆ, ਜਿੱਦੇ ਅਲਟੋ ਗੱਡੀ ਦੇ ਨਾਲ ਮਾਨ ਸਨਮਾਨ ਹੋਇਆ ਤਾਂ ਵੀ ਇਸੇ ਧਰਤੀ ਤੇ ਬੋਲਿਆ ਗਿਆ। ਤੇ ਸਾਡੇ ਮਨਜਿੰਦਰ ਸਿੰਘ ਜੀ ਬਾਸੀ ਸਾਹਿਬ, ਐਸਪੀ ਲਾਹੌਰੀਆ ਨਿਊਜ਼ੀਲੈਂਡ ਤੇ ਡਿੰਪਲ ਮੁਲਤਾਨੀ, ਇਹਨਾਂ ਭਰਾਵਾਂ ਦੀ ਬਦੌਲਤ ਦਾਸ ਦਾ ਵੀਜ਼ਾ ਜਿਹੜਾ ਨਿਊਜ਼ੀਲੈਂਡ ਦਾ ਲੱਗਿਆ। ਮੈਂ ਸੱਚੇ ਦਿਲੋਂ, ਮੇਰਾ ਬੋਲਿਆ ਨਹੀਂ ਜਾਂਦਾ ਬਾਈ, ਜਿਨ੍ਹਾਂ ਨੇ ਲੋਕਾਂ ਨੂੰ ਹੱਥ ਦੇ ਦੇ ਕੇ ਜਿਹੜੇ ਸਕੂਲੇ ਗਏ ਹੋਣ ਨਾ, ਉਹਨਾਂ ਨੂੰ ਜਹਾਜ਼ਾਂ ਤੱਕ ਪਹੁੰਚਾ ਦਿੱਤਾ ਯਾਰ ਇਸ ਕਬੱਡੀ ਨੇ। ਮੈਂ ਦਿਲੋਂ ਸਤਿਕਾਰ ਕਰਦਾ ਹਾਂ। ਤੇ ਇੱਕ ਗੱਲ, ਪਾਲ ਸਿੰਘ ਜੀ ਉੱਪਲ ਸਾਹਿਬ ਆਏ ਐ, ਸਾਡੇ ਹੁਸ਼ਿਆਰਪੁਰ ਦੇ ਤਜਿੰਦਰ ਕਾਲਕਟ ਸਾਹਿਬ ਆਏ ਐ, ਤਰਲੋਚਨ ਧਾਮੀ ਸਾਹਿਬ, ਆਪਾਂ ਅਮਨ ਬਾਈ, ਜੋਨ ਭਾਜੀ ਆ ਜਾ ਯਾਰ। ਸ਼ੁਰੂਆਤੀ ਦੌਰ ਜਦੋਂ ਕਬੱਡੀ ਦੇ ਵਿੱਚ ਹੋਈ, ਸਾਡੇ ਮਨਸੂਰਪੁਰ ਵਾਲੇ ਭਰਾਵਾਂ ਨੇ, ਕਾਲੀ ਬਾਈ ਹੁਣਾਂ ਨੇ ਬਹੁਤ ਸਾਥ ਦਿੱਤਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਉਹਨਾਂ ਖੇਡ ਮੇਲਿਆਂ ਤੇ ਮਿਲਿਆ ਮੈਨੂੰ ਡਿੰਪਲ ਮੁਲਤਾਨੀ, ਤੇ ਇਸ ਭਰਾ ਦਾ ਜਿਹੜਾ ਛੋਟਾ ਵੀਰ ਸੀਗਾ ਉਹ ਦੁਨੀਆ ਤੋਂ ਰੁਖਸਤ ਹੋ ਗਿਆ। ਖੇਡ ਮੇਲੇ ਤੇ ਬੋਲਦਿਆਂ ਬੋਲਦਿਆਂ ਇਹਨੇ ਕਹਿਣ ਨੂੰ ਨਹੀਂ ਆਖਿਆ ਵੀ ਤੂੰ ਮੇਰਾ ਛੋਟਾ ਭਰਾ ਹੈ। ਅੱਜ ਤੱਕ ਇਹਨਾਂ ਖੇਡ ਮੇਲਿਆਂ ਦੇ ਵਿੱਚ ਵੱਡੇ ਛੋਟੇ ਭਰਾ ਵਾਂਗੂ ਵਰਤਦੇ ਆ ਰਹੇ ਆ, ਪਰ ਆਹ ਉਹ ਇਨਸਾਨ ਹੈ, ਮੈਂ ਮਾਣ ਕਰਕੇ ਕਹਿ ਸਕਦਾ ਵੀ ਇਹਨੇ ਦਿਲੋਂ ਨਿਭਾਈ ਆ ਵੱਡੇ ਭਰਾ ਵਾਲੀ। ਜਿਹੜਾ ਵੀਜ਼ਾ ਲੱਗਣਾ ਸੀਗਾ ਉਹ ਡਿੰਪਲ ਮੁਲਤਾਨੀ ਦਾ ਲੱਗਣਾ ਸੀਗਾ। ਜਦੋਂ ਗੱਲ ਹੋਈ ਉਸੇ ਕਾਨਫਰੰਸ ਦੇ ਵਿੱਚ ਮੈਂ ਵੀ ਸੀਗਾ, ਤੇ ਇਹ ਕਹਿੰਦਾ ਮੈਂ ਬਾਹਰ ਓਨਾ ਚਿਰ ਨਹੀਂ ਜਾਣਾ ਜਿੰਨਾ ਚਿਰ ਮੇਰਾ ਛੋਟਾ ਭਰਾ ਨੂੰ ਨਹੀਂ ਲੈ ਕੇ ਜਾਂਦੇ। ਆ ਤੇਰੇ ਅੱਗੇ ਸੱਚੀ ਕਹਿਣਾ ਬਾਈ, ਸਿਰ ਝੁਕਦਾ ਯਾਰਾ, ਤੇਰੇ ਲਈ ਬਹੁਤ ਦੁਆਵਾਂ, ਰੱਬ ਤੈਨੂੰ ਬਹੁਤ ਦਵੇ। ਤੇ ਸੱਚੀ ਜਿੰਨਾ ਹੋ ਸਕੇਗਾ ਭਰਾ ਤੇਰਾ ਤੇ ਮੈਂ ਕਦੀ ਦੇ ਨਹੀਂ ਦੇ ਸਕਦਾ ਇਹ ਗਰਾਊਂਡ ਤੇ ਇਸ ਖੇਡ ਮੇਲਾ, ਇਹ ਕਬੱਡੀ ਦੀ ਗਰਾਊਂਡ, ਕਬੱਡੀ ਤੇ ਮੇਰਾ ਵੱਡਾ ਭਰਾ ਡਿੰਪਲ ਮੁਲਤਾਨੀ। ਮੈਂ ਬਹੁਤ ਸਿਰ ਝੁਕਦਾ, ਬਹੁਤ ਬਹੁਤ ਸਤਿਕਾਰ ਸਾਰੇ ਭਰਾਵਾਂ ਦਾ ਬੱਧੂਪੁਰ ਦੀ ਖੇਡ ਮੇਲੇ ਦਾ। ਹਾਂਜੀ, ਮਾਈਕ ਦੇ ਉੱਤੇ ਅਗਲੀ ਸੇਵਾ।
ਬਹੁਤ ਬਹੁਤ ਧੰਨਵਾਦ ਹੈ ਬੱਗੇ ਲਾੜਪੁਰ ਡਿੰਪਲ ਮੁਲਤਾਨੀ ਦਾ। ਬੱਗਿਆ, ਇਹ ਪ੍ਰਮਾਤਮਾ ਜਦੋਂ ਫਾਹ ਫੜਦਾ ਫਿਰ ਕੋਈ ਨਾ ਕੋਈ ਵੀਰ ਭਰਾ ਜਿਹੜਾ ਆਈ ਜਾਂਦਾ।
ਵੀਰੇ, ਬੰਦੇ ਬਹੁਤ ਟਾਈਮ ਤੋਂ ਕਹਿੰਦੇ ਸੀ ਕਿ ਸਾਡੇ ਇਲਾਕੇ 'ਚ ਬੰਦੇ ਜਹਾਜ਼ 'ਚ ਨਹੀਂ ਬਹਿੰਦੇ, ਪਰ ਅੱਜ ਬੱਧੂਪੁਰ ਵਾਲਿਓ ਤੁਹਾਡੀ ਗਰਾਊਂਡ ਵਾਕਈ ਭਾਗਾਂ ਵਾਲੀ ਹੈ। ਸਰ ਪ੍ਰਧਾਨ ਜੀ, ਲਾਡੀ ਜੀ, ਰੰਮੀ ਕਿੱਥੇ ਪੌਂਕੂ, ਤੁਹਾਡਾ ਦੇ ਨਹੀਂ ਦੇ ਸਕਦੇ ਸਾਰੇ ਬੱਧੂਪੁਰ ਸੋਨੂ ਭਾਜੀ, ਕਿਉਂਕਿ ਉਹ ਬੰਦਾ ਉਹ ਯਾਰਾਂ ਦਾ ਯਾਰ ਹੈ, ਜੋਨ ਨੂੰ ਵੀ ਪਤਾ। ਉਹ ਉਹ ਬੰਦਾ ਜਿਹਨੇ ਆਪਣਾ ਘਰ ਫੂਕ ਕੇ ਤਮਾਸ਼ਾ ਦੇਖਿਆ, ਪਰ ਆਖਿਆ ਉਹਨੇ ਮੈਨੂੰ ਸੀ ਲੱਭੇ ਸੌਂਡ। ਮੈਂ ਕਿਹਾ ਤੂੰ ਤੇ ਮੈਨੂੰ ਪਿਆਰ ਬਹੁਤ ਕਰਦਾ, ਕਿਸੇ ਦੇ ਦਿਲ 'ਚ ਰਾਜ ਨਾ ਰਹਿ ਜੇ ਕਿ ਇਹਨੂੰ ਲੈ ਗਿਆ। ਕੋਈ ਗੱਲ ਨਹੀਂ, ਜੇ ਮਿਹਰ ਹੋਈ ਤਾਂ ਅਗਲੇ ਸਾਲ ਆਪਾਂ ਵੀ ਚਲੇ ਜਾਵਾਂ, ਲਾਈਵ ਚੱਲਦਾ। ਇਹਦਾ ਬਾਪ ਸਿਰ ਤੇ ਨਹੀਂ, ਕਾਲੀ ਜਿੰਮੀ ਵਰਗੇ ਇਸ ਇਲਾਕੇ ਦੇ ਬਹੁਤ ਪ੍ਰਮੋਟਰ ਨੇ। ਮੋਨੂ ਸਰਪੰਚ ਆ ਬੱਬੂ ਬੋਲਣ ਲੱਗਾ, ਇਹਦੀ ਵੀ ਰੱਬ ਨੇ ਸੁਣੀ ਤੇ ਹੁਣ ਵਧੀਆ ਬੁਲਾਰਾ ਬਣ ਗਿਆ। ਬਾਬਾ ਮਿਹਰ ਰੱਖੇ, ਸਾਡਾ ਮੁਕੇਰੀਆਂ ਇਲਾਕੇ ਨੇ ਇੰਨਾ ਕੁਝ ਦੇ ਦਿੱਤਾ। ਘਰ ਦੇ ਵਿੱਚ ਐਲ ਸੀ ਡੀ ਸਾਈਕਲ ਜੋਗੇ ਹੈ ਨਹੀਂ ਸੀ ਗੁਰਮੀਤ, ਅੱਜ ਕਬੱਡੀ ਦੇ ਸਿਰ ਤੇ ਨਾਂ ਬਣਿਆ ਫਿਰਦਾ। ਨਹੀਂ ਤੇ ਸਾਨੂੰ ਸਾਹਿਬ ਕਿੰਨੇ ਆਖਣਾ ਸੀ ਡਿੰਪਲ ਕੌਣ, ਬੱਗਾ ਕੌਣ ਤੇ ਸਾਡਾ ਵੀਰ ਬੱਬੂ ਕੌਣ। ਇਹ ਕਬੱਡੀ ਜਿੰਦਾਬਾਦ ਰਵੇ। ਮਨਜਿੰਦਰ ਸਿੰਘ ਵਾਸੀ ਸਾਹਿਬ, ਐਸਪੀ ਲਾਹੌਰੀਆ ਜੀ ਚੜ੍ਹਦੇ ਬੋਲ ਬਕਾਉਂਦੇ ਨੇ। ਉਹਨਾਂ ਭਰਾਵਾਂ ਦੀ ਚੜ੍ਹਦੀ ਕਲਾ ਲਈ ਇੱਕ ਜੈਕਾਰਾ ਛੱਡਾਂਗਾ, ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਔਰ ਉਹ ਬੰਦੇ ਨੇ ਇਹ ਘਰ ਫੂਕ ਕੇ ਵੀ ਕਬੱਡੀ ਕੱਪਾਂ ਨੂੰ ਵੀ ਸਤਿਕਾਰ ਦਿੰਦਾ। ਮੈਚ ਸ਼ੁਰੂ ਕਰਾਈਏ।
ਬੱਧੂਪੁਰ ਦੀ ਖੇਡ ਗਰਾਊਂਡ ਦਾ ਕਦੇ ਵੀ ਦੇਣ ਨਹੀਂ ਦਿੱਤਾ ਜਾ ਸਕਦਾ ਤੇ ਦੇਣ ਨਹੀਂ ਦਿੱਤਾ ਜਾ ਸਕਦਾ ਮਾਂ ਖੇਡ ਕਬੱਡੀ ਦਾ। ਇਹ ਬੱਧੂਪੁਰ ਦੀ ਖੇਡ ਗਰਾਊਂਡ ਬੱਗੇ ਲਾਡਪੁਰੀਏ ਦੇ ਜੀਵਨ ਦੇ ਵਿੱਚ ਮਾਂ ਬਰਾਬਰ ਰੁਤਬਾ ਰੱਖਦੀ ਹੈ। ਜਦੋਂ ਪਹਿਲਾ ਸਨਮਾਨ ਹੋਇਆ ਸੋਨੇ ਦੀ ਮੁੰਦੀ ਨਾਲ ਇਸੇ ਧਰਤੀ ਤੇ ਹੋਇਆ, ਜਿੱਦੇ ਅਲਟੋ ਗੱਡੀ ਦੇ ਨਾਲ ਮਾਨ ਸਨਮਾਨ ਹੋਇਆ ਤਾਂ ਵੀ ਇਸੇ ਧਰਤੀ ਤੇ ਬੋਲਿਆ ਗਿਆ। ਤੇ ਸਾਡੇ ਮਨਜਿੰਦਰ ਸਿੰਘ ਜੀ ਬਾਸੀ ਸਾਹਿਬ, ਐਸਪੀ ਲਾਹੌਰੀਆ ਨਿਊਜ਼ੀਲੈਂਡ ਤੇ ਡਿੰਪਲ ਮੁਲਤਾਨੀ, ਇਹਨਾਂ ਭਰਾਵਾਂ ਦੀ ਬਦੌਲਤ ਦਾਸ ਦਾ ਵੀਜ਼ਾ ਜਿਹੜਾ ਨਿਊਜ਼ੀਲੈਂਡ ਦਾ ਲੱਗਿਆ। ਮੈਂ ਸੱਚੇ ਦਿਲੋਂ, ਮੇਰਾ ਬੋਲਿਆ ਨਹੀਂ ਜਾਂਦਾ ਬਾਈ, ਜਿਨ੍ਹਾਂ ਨੇ ਲੋਕਾਂ ਨੂੰ ਹੱਥ ਦੇ ਦੇ ਕੇ ਜਿਹੜੇ ਸਕੂਲੇ ਗਏ ਹੋਣ ਨਾ, ਉਹਨਾਂ ਨੂੰ ਜਹਾਜ਼ਾਂ ਤੱਕ ਪਹੁੰਚਾ ਦਿੱਤਾ ਯਾਰ ਇਸ ਕਬੱਡੀ ਨੇ। ਮੈਂ ਦਿਲੋਂ ਸਤਿਕਾਰ ਕਰਦਾ ਹਾਂ। ਤੇ ਇੱਕ ਗੱਲ, ਪਾਲ ਸਿੰਘ ਜੀ ਉੱਪਲ ਸਾਹਿਬ ਆਏ ਐ, ਸਾਡੇ ਹੁਸ਼ਿਆਰਪੁਰ ਦੇ ਤਜਿੰਦਰ ਕਾਲਕਟ ਸਾਹਿਬ ਆਏ ਐ, ਤਰਲੋਚਨ ਧਾਮੀ ਸਾਹਿਬ, ਆਪਾਂ ਅਮਨ ਬਾਈ, ਜੋਨ ਭਾਜੀ ਆ ਜਾ ਯਾਰ। ਸ਼ੁਰੂਆਤੀ ਦੌਰ ਜਦੋਂ ਕਬੱਡੀ ਦੇ ਵਿੱਚ ਹੋਈ, ਸਾਡੇ ਮਨਸੂਰਪੁਰ ਵਾਲੇ ਭਰਾਵਾਂ ਨੇ, ਕਾਲੀ ਬਾਈ ਹੁਣਾਂ ਨੇ ਬਹੁਤ ਸਾਥ ਦਿੱਤਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਉਹਨਾਂ ਖੇਡ ਮੇਲਿਆਂ ਤੇ ਮਿਲਿਆ ਮੈਨੂੰ ਡਿੰਪਲ ਮੁਲਤਾਨੀ, ਤੇ ਇਸ ਭਰਾ ਦਾ ਜਿਹੜਾ ਛੋਟਾ ਵੀਰ ਸੀਗਾ ਉਹ ਦੁਨੀਆ ਤੋਂ ਰੁਖਸਤ ਹੋ ਗਿਆ। ਖੇਡ ਮੇਲੇ ਤੇ ਬੋਲਦਿਆਂ ਬੋਲਦਿਆਂ ਇਹਨੇ ਕਹਿਣ ਨੂੰ ਨਹੀਂ ਆਖਿਆ ਵੀ ਤੂੰ ਮੇਰਾ ਛੋਟਾ ਭਰਾ ਹੈ। ਅੱਜ ਤੱਕ ਇਹਨਾਂ ਖੇਡ ਮੇਲਿਆਂ ਦੇ ਵਿੱਚ ਵੱਡੇ ਛੋਟੇ ਭਰਾ ਵਾਂਗੂ ਵਰਤਦੇ ਆ ਰਹੇ ਆ, ਪਰ ਆਹ ਉਹ ਇਨਸਾਨ ਹੈ, ਮੈਂ ਮਾਣ ਕਰਕੇ ਕਹਿ ਸਕਦਾ ਵੀ ਇਹਨੇ ਦਿਲੋਂ ਨਿਭਾਈ ਆ ਵੱਡੇ ਭਰਾ ਵਾਲੀ। ਜਿਹੜਾ ਵੀਜ਼ਾ ਲੱਗਣਾ ਸੀਗਾ ਉਹ ਡਿੰਪਲ ਮੁਲਤਾਨੀ ਦਾ ਲੱਗਣਾ ਸੀਗਾ। ਜਦੋਂ ਗੱਲ ਹੋਈ ਉਸੇ ਕਾਨਫਰੰਸ ਦੇ ਵਿੱਚ ਮੈਂ ਵੀ ਸੀਗਾ, ਤੇ ਇਹ ਕਹਿੰਦਾ ਮੈਂ ਬਾਹਰ ਓਨਾ ਚਿਰ ਨਹੀਂ ਜਾਣਾ ਜਿੰਨਾ ਚਿਰ ਮੇਰਾ ਛੋਟਾ ਭਰਾ ਨੂੰ ਨਹੀਂ ਲੈ ਕੇ ਜਾਂਦੇ। ਆ ਤੇਰੇ ਅੱਗੇ ਸੱਚੀ ਕਹਿਣਾ ਬਾਈ, ਸਿਰ ਝੁਕਦਾ ਯਾਰਾ, ਤੇਰੇ ਲਈ ਬਹੁਤ ਦੁਆਵਾਂ, ਰੱਬ ਤੈਨੂੰ ਬਹੁਤ ਦਵੇ। ਤੇ ਸੱਚੀ ਜਿੰਨਾ ਹੋ ਸਕੇਗਾ ਭਰਾ ਤੇਰਾ ਤੇ ਮੈਂ ਕਦੀ ਦੇ ਨਹੀਂ ਦੇ ਸਕਦਾ ਇਹ ਗਰਾਊਂਡ ਤੇ ਇਸ ਖੇਡ ਮੇਲਾ, ਇਹ ਕਬੱਡੀ ਦੀ ਗਰਾਊਂਡ, ਕਬੱਡੀ ਤੇ ਮੇਰਾ ਵੱਡਾ ਭਰਾ ਡਿੰਪਲ ਮੁਲਤਾਨੀ। ਮੈਂ ਬਹੁਤ ਸਿਰ ਝੁਕਦਾ, ਬਹੁਤ ਬਹੁਤ ਸਤਿਕਾਰ ਸਾਰੇ ਭਰਾਵਾਂ ਦਾ ਬੱਧੂਪੁਰ ਦੀ ਖੇਡ ਮੇਲੇ ਦਾ। ਹਾਂਜੀ, ਮਾਈਕ ਦੇ ਉੱਤੇ ਅਗਲੀ ਸੇਵਾ।
ਬਹੁਤ ਬਹੁਤ ਧੰਨਵਾਦ ਹੈ ਬੱਗੇ ਲਾੜਪੁਰ ਡਿੰਪਲ ਮੁਲਤਾਨੀ ਦਾ। ਬੱਗਿਆ, ਇਹ ਪ੍ਰਮਾਤਮਾ ਜਦੋਂ ਸਾਹ ਫੜਦਾ ਫਿਰ ਕੋਈ ਨਾ ਕੋਈ ਵੀਰ ਭਰਾ ਜਿਹੜਾ ਆਈ ਜਾਂਦਾ।
ਵੀਰੇ, ਬੰਦੇ ਬਹੁਤ ਟਾਈਮ ਤੋਂ ਕਹਿੰਦੇ ਸੀ ਕਿ ਸਾਡੇ ਇਲਾਕੇ 'ਚ ਬੰਦੇ ਜਹਾਜ਼ 'ਚ ਨਹੀਂ ਬਹਿੰਦੇ, ਪਰ ਅੱਜ ਬੱਧੂਪੁਰ ਵਾਲਿਓ ਤੁਹਾਡੀ ਗਰਾਊਂਡ ਵਾਕਈ ਭਾਗਾਂ ਵਾਲੀ ਹੈ। ਸਰ ਪ੍ਰਧਾਨ ਜੀ, ਲਾਡੀ ਜੀ, ਰੰਮੀ ਕਿੱਥੇ ਪੌਂਕੂ, ਤੁਹਾਡਾ ਦੇ ਨਹੀਂ ਦੇ ਸਕਦੇ ਸਾਰੇ ਬੱਧੂਪੁਰ ਸੋਨੂ ਭਾਜੀ, ਕਿਉਂਕਿ ਉਹ ਬੰਦਾ ਉਹ ਯਾਰਾਂ ਦਾ ਯਾਰ ਹੈ, ਜੋਨ ਨੂੰ ਵੀ ਪਤਾ। ਉਹ ਉਹ ਬੰਦਾ ਜਿਹਨੇ ਆਪਣਾ ਘਰ ਫੂਕ ਕੇ ਤਮਾਸ਼ਾ ਦੇਖਿਆ, ਪਰ ਆਖਿਆ ਉਹਨੇ ਮੈਨੂੰ ਸੀ ਲੱਭੇ ਸੌਣ। ਮੈਂ ਕਿਹਾ ਤੂੰ ਤੇ ਮੈਨੂੰ ਪਿਆਰ ਬਹੁਤ ਕਰਦਾ, ਕਿਸੇ ਦੇ ਦਿਲ 'ਚ ਰਾਜ ਨਾ ਰਹਿ ਜੇ ਕਿ ਇਹਨੂੰ ਲੈ ਗਿਆ। ਕੋਈ ਗੱਲ ਨਹੀਂ, ਜੇ ਮਿਹਰ ਹੋਈ ਤਾਂ ਅਗਲੇ ਸਾਲ ਆਪਾਂ ਵੀ ਚਲੇ ਜਾਵਾਂ, ਲਾਈਵ ਚੱਲਦਾ। ਇਹਦਾ ਬਾਪ ਸਿਰ ਤੇ ਨਹੀਂ, ਕਾਲੀ ਜਿੰਮੀ ਵਰਗੇ ਇਸ ਇਲਾਕੇ ਦੇ ਬਹੁਤ ਪ੍ਰਮੋਟਰ ਨੇ। ਮੋਨੂ ਸਰਪੰਚ ਆ ਬੱਬੂ ਬੋਲਣ ਲੱਗਾ, ਇਹਦੀ ਵੀ ਰੱਬ ਨੇ ਸੁਣੀ ਤੇ ਹੁਣ ਵਧੀਆ ਬੁਲਾਰਾ ਬਣ ਗਿਆ। ਬਾਬਾ ਮਿਹਰ ਰੱਖੇ, ਸਾਡਾ ਮੁਕੇਰੀਆਂ ਇਲਾਕੇ ਨੇ ਇੰਨਾ ਕੁਝ ਦੇ ਦਿੱਤਾ। ਘਰ ਦੇ ਵਿੱਚ ਐਲ ਸੀ ਡੀ ਸਾਈਕਲ ਜੋਗੇ ਹੈ ਨਹੀਂ ਸੀ ਗੁਰਮੀਤ, ਅੱਜ ਕਬੱਡੀ ਦੇ ਸਿਰ ਤੇ ਨਾਂ ਬਣਿਆ ਫਿਰਦਾ, ਨਹੀਂ ਤੇ ਸਾਨੂੰ ਸਾਹਿਬ ਕਿੰਨੇ ਆਖਣਾ ਸੀ ਡਿੰਪਲ ਕੌਣ, ਬੱਗਾ ਕੌਣ ਤੇ ਸਾਡਾ ਵੀਰ ਬੱਬੂ ਕੌਣ। ਇਹ ਕਬੱਡੀ ਜਿੰਦਾਬਾਦ ਰਵੇ। ਮਜਿੰਦਰ ਸਿੰਘ ਵਾਸੀ ਸਾਹਿਬ, ਐਸਪੀ ਲਾਹੌਰੀਆ ਜੀ ਚੜ੍ਹਦੇ ਬੋਲ ਬਕਾਉਂਦੇ ਨੇ। ਉਹਨਾਂ ਭਰਾਵਾਂ ਦੀ ਚੜ੍ਹਦੀ ਕਲਾ ਲਈ ਇੱਕ ਜਕਾਰਾ ਛੱਡਾਂਗਾ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਔਰ ਉਹ ਬੰਦੇ ਨੇ ਇਹ ਘਰ ਫੂਕ ਕੇ ਵੀ ਕਬੱਡੀ ਕੱਪਾਂ ਨੂੰ ਵੀ ਸਤਿਕਾਰ ਦਿੰਦਾ। ਮੈਚ ਸ਼ੁਰੂ ਕਰਾਈਏ।